ਤੇ ਸਪੋਰਟਸ ਤਾਂ ਵੈਸੇ ਹੀ ਬੰਦਾ ਜਦੋਂ ਜਿਹੜਾ ਨਾਰਮਲ ਬੰਦੇ ਤੋਂ ਥੋੜ੍ਹਾ ਵਧੀਆ ਖਾਊਗਾ, Quantity ਨਾਲੋਂ ਕੁਆਲਿਟੀ ਬਹੁਤ ਮੈਟਰ ਕਰਦੀ ਹੈ। ਕੁਆਲਿਟੀ ਦੀ ਚੀਜ਼ ਖਾਣੀ ਚਾਹੀਦੀ ਹੈ ਸਪੋਰਟਸਮੈਨ ਨੂੰ, ਅਤੇ ਜਿੰਨੀ ਉਹ ਕੁਆਲਿਟੀ ਖਾਊਗਾ ਤਾਂ ਉਹ ਬੈਟਰ ਹੋਊਗਾ। ਉਹ ਇੱਕ ਸਿੱਧੀ ਜਿਹੀ ਐਗਜ਼ਾਮਪਲ ਆ ਜੀ, ਜੇ ਫਿਊਲ ਚੰਗਾ ਹੋਊਗਾ ਤਾਂ ਹੀ ਗੱਡੀ ਵਧੀਆ ਚੱਲੂਗੀ।
ਕੀ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਡਾਈਟ ਇੱਕ ਮਿਲਦੀ ਹੈ?
ਸਰਕਾਰ ਵੱਲੋਂ ਮਿਲਦੀ ਹੈ ਜੀ, ਇੱਕ ਪੈਕਟ ਦੁੱਧ ਦਾ ਜੀ, 2 ਕੇਲੇ। ਇਹਨੂੰ ਆਪਾਂ ਕਹਿ ਦਿੰਦੇ ਹਾਂ ਡਾਈਟ, ਮੈਂ ਇਹਨੂੰ ਡਾਈਟ 'ਚ ਨਹੀਂ ਮੰਨਦਾ, ਇਹ ਤਾਂ ਇੱਕ ਆਪਾਂ ਨੂੰ ਰਿਫਰੈਸ਼ਮੈਂਟ ਕਹਿ ਸਕਦੇ ਹਾਂ। ਜ਼ਿਆਦਾਤਰ ਮੈਸਾਂ ਦੇ ਵਿੱਚ ਸਪੋਰਟਸ ਦੀਆਂ ਵਿੱਚ ਦਿਲ ਭਰ ਕੇ ਰਿਫਾਇੰਡ, ਠੀਕ ਆ ਜੀ, ਮਾੜੀ ਚਾਹ ਪੱਤੀ ਜਾਂ ਕੁਛ ਵੀ ਮੰਨ ਲਓ ਛੋਟਾ ਸਮਾਨ, ਚੀਨੀ, ਕੋਈ ਹੋਰ ਚੀਜ਼ ਤਾਂ ਐਡ ਨਹੀਂ ਹੋ ਰਹੀ। ਸਵੇਰੇ 3 ਤੋਂ 4 ਘੰਟੇ ਗਰਾਊਂਡ 'ਚ ਰਹਿਣਾ ਅਤੇ ਸ਼ਾਮੀ ਉਹਨੇ 3 ਘੰਟੇ ਗਰਾਊਂਡ 'ਚ ਰਹਿਣਾ, ਉਹ 2 ਕੇਲਿਆਂ ਦੇ ਦੁੱਧ ਨਾਲ ਥੋੜ੍ਹਾ ਚੱਲੂਗਾ। ਕੁਛ ਬੱਚੇ ਹੁੰਦੇ ਨੇ ਜਿਹੜੇ ਘਰੋਂ ਅਫੋਰਡ ਕਰ ਲੈਂਦੇ ਨੇ, ਉਹ ਕਰ ਰਹੇ ਨੇ ਜੀ। ਜਿਹੜਾ ਪੰਜਾਬ ਦਾ ਮਾੜਾ ਮੋਟਾ ਤੁਹਾਨੂੰ ਨਾਂ ਦੀਂਦਾ ਨਾ ਇਹ ਕਿਤੇ, ਉਹ ਬੱਚੇ ਘਰੋਂ ਲਾ ਰਹੇ ਨੇ ਆਪਣੇ, ਗੌਰਮੈਂਟ ਕੁਛ ਨਹੀਂ ਦੇ ਰਹੀ। ਜੇ ਗੌਰਮੈਂਟ ਦੇ ਸਿਰ 'ਤੇ ਚੱਲਣ ਤਾਂ ਉਹ ਕੱਖ ਵੀ ਨਾ ਹੋਵੇ। ਹੁਣ ਜਿਹੜੇ ਬੱਚੇ ਨੇ ਯਾਰ, ਉਹ ਪੰਜਾਬ ਪਿੱਛੇ ਮਰਦੇ ਨੇ ਜਾ ਕੇ ਅਦਰ ਸਟੇਟ ਦੇ ਵਿੱਚ, ਆਪਣਾ ਖੂਨ ਪਸੀਨਾ ਇੱਕ ਕਰਦੇ ਨੇ, ਫਿਰ ਕਿਤੇ ਪੰਜਾਬ ਵਾਸਤੇ ਮੈਡਲ ਲੈ ਕੇ ਆਉਂਦੇ ਨੇ। ਇੱਥੇ ਸਾਡੇ ਇਹੋ ਜਿਹੇ ਬੰਦੇ ਬੈਠੇ ਨੇ, ਕਦੇ ਉਹਨਾਂ ਬੱਚਿਆਂ ਨੂੰ ਬੁਲਾ ਕੇ ਇੱਕ ਚਾਹ ਦਾ ਕੱਪ ਨਹੀਂ ਪਿਲਾਉਂਦੇ, ਵੀ ਉਹਨਾਂ ਨੂੰ ਐਪਰੀਸ਼ੀਏਸ਼ਨ ਨਹੀਂ ਕਰਦੇ। ਐਪਰੀਸ਼ੀਏਸ਼ਨ ਕਰਨਾ ਬਹੁਤ ਜ਼ਰੂਰੀ ਆ। ਬਹੁਤ ਰੇਅਰ ਬੰਦੇ ਨੇ ਜਿਨ੍ਹਾਂ ਨੂੰ ਜੋਬ ਮਿਲੀ ਹੈ। ਬਾਕੀ ਕੋਈ ਵਿਚਾਰਾ ਛੋਟਾ ਜ਼ਿਮੀਂਦਾਰ ਸੀ, ਕੋਈ ਉਹ ਖੇਤੀ 'ਚ ਲੱਗ ਗਿਆ, ਜਾਂ ਕੋਈ ਛੋਟੀ ਕਿਸੇ ਪ੍ਰਾਈਵੇਟ ਜੋਬ 'ਤੇ ਲੱਗਿਆ ਹੋਇਆ ਵਿਚਾਰਾ। ਇਹ ਇਹਨਾਂ ਵਿਚਾਰਾ ਕੋਈ ਜਾਂ ਕੋਈ ਮਜ਼ਦੂਰੀ ਕਰਦਾ। ਅਸਲ ਉਹਨਾਂ ਨੇ ਬੱਚਿਆਂ ਨੂੰ ਤੁਸੀਂ ਅੱਜ ਆਵਾਜ਼ ਮਾਰ ਲਓ, ਤੁਸੀਂ ਲੈ ਇੱਕ ਇੰਟਰਵਿਊ ਰੱਖ ਲਓ ਨਾ, ਤੁਸੀਂ ਕਹਿ ਦਿਓ ਵੀ ਜਿਹੜੇ ਪੰਜਾਬ ਦੇ ਚੰਗੇ ਪਲੇਅਰ ਨੇ, ਜਿਨ੍ਹਾਂ ਜਿਨ੍ਹਾਂ ਵਧੀਆ ਕੀਤਾ ਪੰਜਾਬ ਲਈ, ਅੱਜ ਆਵਾਜ਼ ਮਾਰ ਲਓ, ਲੈ ਤੁਹਾਨੂੰ ਹਜ਼ਾਰਾਂ ਦੀ ਗਿਣਤੀ 'ਚ ਜਵਾਕ ਮਿਲ ਜੂਗਾ। ਅਤੇ ਮੈਂ ਅੱਜ ਵੀ ਉਹ ਇਨਸਾਨ ਦਾ ਨਾਮ ਲੈਂਦਾ, ਮੈਨੂੰ ਕੋਈ ਝੱਕ ਨਹੀਂ ਹੈਗੀ। DGP ਹੁੰਦੇ ਸੀ ਪੰਜਾਬ ਦੇ ਭੁੱਲਰ ਸਾਹਿਬ, ਮਹਿਲ ਸਿੰਘ ਭੁੱਲਰ। ਕਿਸੇ ਟਾਈਮ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਸਪੋਰਟਸਮੈਨ ਨਹੀਂ ਸੀ ਜਿਹਨੂੰ ਨਹੀਂ ਨੌਕਰੀ ਦਿੱਤੀ ਸੀ। ਅੱਜ ਸਾਡੇ ਅਫਸਰ ਵੀ ਸੁੱਤੇ ਪਏ ਨੇ, ਕੋਈ ਨਹੀਂ ਕਹਿੰਦਾ ਹੈਗਾ ਵੀ ਅਸੀਂ ਯਾਰ ਸਪੋਰਟਸਮੈਨ ਨੂੰ ਭਰਤੀ ਕਰਨ ਤੁਸੀਂ ਲੈ ਕੇ ਆਓ ਸਾਡੇ ਕੋਲ। ਨਸ਼ੇ ਪਿੱਛੇ ਸਾਰੇ ਰੌਲਾ ਪਾਉਂਦੇ ਨੇ, ਨਸ਼ਾ ਬੰਦ ਕਰ ਦਿਓ ਜੀ, ਨਸ਼ਾ। ਅੱਛਾ, ਨਸ਼ੇ ਦੇ ਸੌਦਾਗਰਾਂ ਨੂੰ ਕੋਈ ਨਹੀਂ ਫੜਦਾ। ਪੰਜਾਬ ਦਾ ਸੁਧਾਰ ਕਰਨਾ ਤਾਂ ਤੁਸੀਂ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਓ, ਠੀਕ ਆ ਜੀ, ਬੱਚਿਆਂ ਨੂੰ ਖੇਡਾਂ ਬਾਰੇ ਉਤਸ਼ਾਹਿਤ ਕਰੋ। ਅੱਜ ਤੁਸੀਂ ਦੇਖ ਲਓ ਸਰਕਾਰੀ ਸਕੂਲਾਂ 'ਚ ਜਾ ਕੇ, ਤੁਸੀਂ ਇੱਧਰ ਮੁੱਲਾਂਪੁਰ ਸਾਈਡ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ, ਬਹੁਤ ਸਰਕਾਰੀ ਸਕੂਲ ਨੇ, ਬਹੁਤ ਸਰਕਾਰੀ ਸਕੂਲ ਐਸੇ ਵੀ ਨੇ ਜਿਹੜੇ ਗਰਾਊਂਡ ਬਹੁਤ ਮੇਨਟੇਨ ਨੇ, ਉਹ ਟੀਚਰਾਂ ਦੇ ਸਦਕਾ।
ਪੰਜਾਬ ਦੇ ਵਿੱਚ ਗੱਭਰੂ ਨੌਜਵਾਨ ਬਹੁਤ ਸਾਰੀਆਂ ਗੇਮਾਂ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ, ਲੇਕਿਨ ਉਹਨਾਂ ਗੇਮਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰ੍ਹਾਂ ਉਹ ਦਿੱਕਤਾਂ ਨੇ ਡਾਈਟ ਹੈ ਜਾਂ ਕੁਝ ਸਰਕਾਰੀ ਸਹੂਲਤਾਂ। ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਈਕਲਿੰਗ ਦੇ ਕੋਚ ਸੁਖਬੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸੁਖਬੀਰ ਜੀ।
ਸਤਿ ਸ਼੍ਰੀ ਅਕਾਲ ਸਰ। ਜਿੰਨੇ ਤੁਹਾਡੇ ਦਰਸ਼ਕ charcha tv 'ਤੇ ਤੁਹਾਨੂੰ ਦੇਖ ਰਹੇ ਨੇ, ਤੇ ਮੇਰੇ ਵੱਲੋਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੁਖਬੀਰ ਜੀ, ਜਿਸ ਤਰ੍ਹਾਂ ਤੁਸੀਂ ਇੱਕ ਸਾਈਕਲਿੰਗ ਦੇ ਕੋਚ ਹੋ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਸਾਈਕਲਿੰਗ ਵਾਲੀ ਗੇਮ ਹੀ ਕਿਉਂ ਸਿਲੈਕਟ ਕੀਤੀ?
ਮੈਂ ਜੀ ਬੇਸਿਕਲੀ ਪਹਿਲਾਂ ਮੈਂ ਆਪਣੇ ਕਾਲਜ ਜੀ, ਮੈਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ ਪੜ੍ਹਿਆ ਜੀ, ਅਤੇ ਮੈਂ ਉੱਥੇ 2013 ਤੋਂ ਆਪਣੀ ਨਾ ਐਥਲੈਟਿਕ ਦੇ ਵਿੱਚ ਸ਼ੋਟਪੁੱਟ ਦੀ ਗੇਮ ਸ਼ੁਰੂ ਕੀਤੀ ਸੀ। ਐਜ਼ ਏ ਕਾਲਜ ਦੇ ਉੱਤੇ ਹੀ ਮੈਂ ਮਤਲਬ ਉੱਥੇ ਹੀ ਟ੍ਰੇਨਿੰਗ ਕਰਨ ਲੱਗਿਆ ਸੀ ਸ਼ੋਟਪੁੱਟ ਦੀ। ਉੱਥੋਂ ਮੈਨੂੰ ਇੱਕ ਸਾਡੇ ਸਰ ਮਿਲੇ ਜਿਹੜੇ ਉੱਥੇ ਲੈਕਚਰਰ ਸੀ, ਉਹਨਾਂ ਨੇ ਮੈਨੂੰ, ਉਹ ਸਾਈਕਲਿਸਟ ਸੀ, ਉਹਨਾਂ ਨੇ ਥੋੜ੍ਹਾ ਮੈਨੂੰ ਗਾਈਡ ਕੀਤਾ ਸਾਈਕਲਿੰਗ ਬਾਰੇ, ਅਤੇ ਗਰੇਵਾਲ ਸਾਹਿਬ ਨੇ, ਉਹਨਾਂ ਨੇ ਮੈਨੂੰ ਗਾਈਡ ਕਰਕੇ ਅਤੇ ਫਿਰ ਮੈਨੂੰ ਦੱਸਿਆ। ਫਿਰ ਜੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਆਇਆ ਅਤੇ ਉੱਥੋਂ ਆ ਕੇ ਜੀ ਮੈਂ ਸਰਦਾਰ ਮਿੱਤਰਪਾਲ ਸਿੰਘ ਸਿੱਧੂ ਸਾਹਿਬ ਕੋਚ ਨੇ ਉੱਥੇ ਸਾਈਕਲਿੰਗ ਦੇ ਜੀ, ਉਹ ਪੰਜਾਬ ਦੇ ਵੀ ਚੀਫ ਕੋਚ ਨੇ, ਉਹਨਾਂ ਕੋਲ ਆ ਕੇ ਜੀ 2014 ਤੋਂ ਮੈਂ ਆਪਣੀ ਸਾਈਕਲਿੰਗ ਦੀ ਜਿਹੜੀ ਜਰਨੀ ਹੈ ਸ਼ੁਰੂ ਕੀਤੀ ਆ।
ਸਾਈਕਲਿੰਗ ਦੀ ਜਿਹੜੀ ਤੁਹਾਡੀ ਸਟਾਰਟਿੰਗ ਜਰਨੀ ਸੀਗੀ, ਇਸ ਸਟਾਰਟਿੰਗ ਜਰਨੀ ਵਿੱਚ ਤੁਹਾਡੇ ਕਿੰਨੇ ਟਾਈਮ ਦੀ ਤੁਹਾਡੀ ਪ੍ਰੈਕਟਿਸ ਸੀਗੀ? ਉਹਦੇ 'ਚ ਤੁਹਾਨੂੰ ਕਿਹੜੀ ਕਿਹੜੀ ਡਾਈਟ ਲੈਣੀ ਪੈਂਦੀ ਸੀਗੀ, ਉਹ ਵੀ ਥੋੜ੍ਹਾ ਜਿਹਾ ਸਾਨੂੰ ਦੱਸੋਗੇ ਜਰਾ?
ਸਾਈਕਲਿੰਗ ਦੇ ਸੈਸ਼ਨ ਨੇ ਜੀ, ਜਿੱਦਾਂ ਐਂਡਿਓਰੈਂਸ ਹੋ ਗਿਆ, ਸਟਰੈਂਥ ਹੋ ਗਿਆ ਜੀ, ਸਪੀਡ ਹੋ ਗਿਆ, ਵਰਕ ਹੁੰਦੇ ਨੇ ਜੀ, ਆਪਣੇ ਆਪਣੇ ਸੈਸ਼ਨ ਬਣਦੇ ਨੇ ਜੀ। ਜਿੱਦਾਂ ਅਸੀਂ ਸਵੇਰੇ ਮਾਰਨਿੰਗ, ਅਰਲੀ ਮਾਰਨਿੰਗ ਰੋਡ 'ਤੇ ਜਾਂਦੇ ਹਾਂ ਜੀ, ਜਿਵੇਂ ਗਰਮੀਆਂ ਦੇ ਵਿੱਚ ਅਸੀਂ 4 ਵਜੇ ਰੋਡ 'ਤੇ ਹੁੰਦੇ ਹਾਂ ਅਤੇ ਸਰਦੀਆਂ 'ਚ ਅਸੀਂ ਆਪਣਾ ਟਰੈਕ 'ਤੇ ਹੁੰਦੇ ਹਾਂ, ਜਾਂ ਫਿਰ ਜਦੋਂ ਥੋੜ੍ਹੀ ਮੌਸਮ ਕਲੀਅਰ ਹੁੰਦਾ ਉਦੋਂ ਰੋਡ 'ਤੇ ਜਾਂਦੇ ਹਾਂ। ਅਤੇ ਬਾਕੀ ਅਸੀਂ ਗਰਮੀਆਂ ਦੇ ਵਿੱਚ ਤਾਂ 10 ਵਜੇ ਆਪਣੇ 10 ਵਜੇ ਤਾਂ ਅਸੀਂ ਆ ਕੇ ਟ੍ਰੇਨਿੰਗ ਕਰਕੇ ਆਪਣਾ ਰੈਸਟ ਵੀ ਕਰਦੇ ਹਾਂ ਅਤੇ ਆ ਕੇ ਡਾਈਟ ਲੈਂਦੇ ਹਾਂ ਜੀ। ਤੋਂ 4 ਵਜੇ ਅਸੀਂ ਨਿਕਲ ਜਾਂਦੇ ਹਾਂ ਰੋਡ ਦੇ ਉੱਤੇ, ਅਤੇ ਉਸ ਤੋਂ ਬਾਅਦ ਅਸੀਂ ਆਪਣੀ ਟ੍ਰੇਨਿੰਗ ਕਰਕੇ ਫਿਰ ਅਸੀਂ ਆਪਣਾ ਸ਼ਾਮ ਦਾ ਸਾਡਾ ਹੁੰਦਾ ਅਤੇ ਸ਼ਾਮ ਨੂੰ ਸਾਡਾ ਗਰਾਊਂਡ ਵਰਕ ਹੁੰਦਾ, ਜਿੰਮ ਹੁੰਦਾ ਜੀ, ਅਤੇ ਉਹ ਕਰਦੇ ਹਾਂ।
ਤੁਹਾਡੇ ਇਸ ਸਾਈਕਲਿੰਗ ਦੀਆਂ ਗੇਮਾਂ ਦੇ ਵਿੱਚ ਤੁਹਾਡੇ ਜਿਹੜੇ ਇੱਕ ਸਾਈਕਲ ਜਿਹੜੇ ਹੁੰਦੇ ਨੇ, ਬਹੁਤ ਹੀ ਜ਼ਿਆਦਾ ਇੱਕ ਅਲੱਗ ਟੈਕਨੀਕ ਦੇ ਹੁੰਦੇ ਨੇ, ਉਹ ਇੱਕ ਲਾਈਟ ਵੇਟ ਵੀ ਹੁੰਦੇ ਨੇ। ਉਹਨਾਂ ਦੇ ਵਿੱਚ ਹੋਰ ਕਿਹੜੀ ਕਿਹੜੀ ਖੂਬੀ ਹੁੰਦੀ ਜਿਹੜੇ ਤੁਹਾਨੂੰ ਸਾਈਕਲਿੰਗ ਦੇ ਟਰੈਕ ਦੇ ਵਿੱਚ ਤੁਹਾਡੇ ਵਾਸਤੇ ਈਜ਼ੀ ਹੁੰਦੇ ਨੇ?
ਬੇਸਿਕਲੀ ਜੀ ਸਾਈਕਲ ਸਾਡੇ ਦੋ ਤਰ੍ਹਾਂ ਦੇ ਵਰਤੇ ਜਾਂਦੇ ਨੇ ਜਿਹੜੇ ਕੰਪੀਟੀਸ਼ਨ ਸਾਈਕਲ ਨੇ, ਇੱਕ ਟਰੈਕ ਦਾ ਜੀ, ਇੱਕ ਤੇ ਰੋਡ ਦਾ। ਰੋਡ ਦਾ ਸਾਈਕਲ ਜਿੱਦਾਂ ਹੁੰਦਾ, ਉਹਦੇ ਵਿੱਚ ਬ੍ਰੇਕਸ ਹੁੰਦੀਆਂ ਨੇ ਜੀ ਹੈ ਨਾ, ਅਤੇ ਗੇਅਰ ਹੁੰਦੇ ਨੇ ਇਹਦੇ ਵਿੱਚ। ਗੇਅਰ ਆਪਣੇ ਜਿਹੜੇ ਆਪਾਂ ਕੈਸਟ ਕਹਿ ਦਿੰਦੇ ਹਾਂ ਜੀ, ਉਹ ਸਪੀਡ ਹੁੰਦੇ ਨੇ, ਉਹਦੇ 'ਤੇ ਗੇਅਰ ਬਣਦੇ ਨੇ ਜੀ। ਅਤੇ ਟਰੈਕ ਦਾ ਜਿਹੜਾ ਸਾਈਕਲ ਉਹ ਫਿਕਸ ਵੀਲ ਹੁੰਦਾ ਜੀ, ਉਹਦੇ 'ਤੇ ਗੇਅਰ ਸਾਨੂੰ ਆਪਣਾ ਆਪ ਬਣਾਉਣੇ ਪੈਂਦੇ ਨੇ, ਅਤੇ ਉਹਦੇ 'ਤੇ ਕੀ ਹੁੰਦਾ, ਸ਼ਿਫਟਰ ਹੁੰਦੇ ਨੇ ਰੋਡ ਦੇ ਬਾਈਕ ਦੇ ਉੱਤੇ, ਉਹ ਸ਼ਿਫਟ ਹੋ ਜਾਂਦੇ ਨੇ ਗੇਅਰ। ਇਹਦੇ ਵਿੱਚ ਸਾਨੂੰ ਟਰੈਕ ਦੇ ਵਿੱਚ ਆਪ ਬਣਾਉਣੇ ਪੈਂਦੇ ਨੇ। ਇਹ ਦੋਵਾਂ 'ਚ ਫਰਕ ਹੁੰਦਾ ਜੀ। ਇਹਦੇ ਵਿੱਚ ਉਹ ਫਿਕਸ ਵੀਲ ਹੁੰਦਾ, ਉਹਦੇ ਵਿੱਚ ਬ੍ਰੇਕ ਨਹੀਂ ਹੁੰਦੇ ਟਰੈਕ ਦੇ ਵਿੱਚ, ਉਹ ਤੁਹਾਡੇ ਉਹਦੇ ਨਾਲ ਆਪਣੇ ਕਰੈਂਕ ਸੈੱਟ ਦੇ ਨਾਲ ਤੁਹਾਡਾ ਫਿਕਸ ਹੁੰਦਾ ਅਤੇ ਉਹਦੇ ਨਾਲ ਹੀ ਸਲੋਅ ਹੋਣਾ, ਉਹਦੇ ਨਾਲ ਹੀ ਫਾਸਟ ਹੋਣਾ ਜੀ।
ਇਹ ਜਿਹੜੀ ਸਾਈਕਲਿੰਗ ਦੀ ਗੇਮ ਹੈਗੀ ਆ, ਇਹਦੇ ਵਿੱਚ ਜਿਹੜੀ ਡਾਈਟ ਹੈਗੀ ਆ, ਉਹ ਡਾਈਟ ਦਾ ਕੀ ਸਟਾਰਟਿੰਗ ਤੁਹਾਡੀ ਡਾਈਟ ਕੀ ਹੁੰਦੀ ਆ? ਉਹ ਜਿਹੜੀ ਟਾਈਮ ਟੂ ਟਾਈਮ ਉਹ ਕਿਸ ਤਰ੍ਹਾਂ ਤੁਹਾਡੀ ਡਾਈਟ ਵਿੱਚ ਤਬਦੀਲੀ ਹੁੰਦੀ ਆ?
ਡਾਈਟ ਸਰ, ਡਾਈਟ ਮੰਨ ਲਓ ਇੱਕ ਨੋਰਮਲ ਬੰਦੇ ਨੂੰ ਤਾਂ ਜ਼ਿਆਦਾ ਹੀ ਹੁੰਦੀ ਹੈ, ਅਤੇ ਸਪੋਰਟਸ ਤਾਂ ਵੈਸੇ ਹੀ ਬੰਦਾ ਜਦੋਂ ਜਿਹੜਾ ਨੋਰਮਲ ਬੰਦੇ ਤੋਂ ਥੋੜ੍ਹਾ ਵਧੀਆ ਖਾਊਗਾ। Quantity ਨਾਲੋਂ ਕੁਆਲਿਟੀ ਬਹੁਤ ਮੈਟਰ ਕਰਦੀ ਹੈ ਜੀ। ਕੁਆਲਿਟੀ ਦੀ ਚੀਜ਼ ਖਾਣੀ ਚਾਹੀਦੀ ਹੈ ਸਪੋਰਟਸਮੈਨ ਨੂੰ, ਅਤੇ ਜਿੰਨੀ ਉਹ ਕੁਆਲਿਟੀ ਖਾਊਗਾ ਤਾਂ ਉਹ ਬੈਟਰ ਹੋਊਗਾ। ਅਤੇ ਕੁਛ ਗੇਮਸ ਹੈਗੀਆਂ ਨੇ ਜਿਹੜੀਆਂ ਸਟਰੈਂਥ ਬੇਸਡ ਨੇ ਜੀ, ਜਿਨ੍ਹਾਂ 'ਚ ਪਾਵਰ ਜ਼ਿਆਦਾ ਲੱਗਦੀ ਆ, ਜਿਵੇਂ ਐਥਲੈਟਿਕ ਹੋ ਗਈ, ਸਾਈਕਲਿੰਗ ਹੋ ਗਈ, ਵੇਟ ਲਿਫਟਿੰਗ ਹੋ ਗਈ, ਪਾਵਰ ਲਿਫਟਿੰਗ ਹੋ ਗਈ, ਹਾਕੀ ਹੋ ਗਈ, ਫੁੱਟਬਾਲ ਹੋ ਗਈ, ਇਹ ਹੋਰ ਵੀ ਮਤਲਬ ਗੇਮਸ ਹੈਗੀਆਂ ਨੇ ਜਿਹੜੀਆਂ ਜਿਹਨਾਂ 'ਚ ਸਟਰੈਂਥ ਬਹੁਤ ਜ਼ਿਆਦਾ ਲੱਗਦੀ ਹੈ। ਇਹਨਾਂ 'ਚ ਕੀ ਹੈ, ਡਾਈਟ ਥੋੜ੍ਹੀ ਐਕਸਟਰਾਆਰਡਨਰੀ ਡਾਈਟ ਚਾਹੀਦੀ ਆ। ਹੋਰ ਗੇਮਸ ਹੈਗੀਆਂ ਨੇ ਜਿੱਦਾਂ ਬੈਡਮਿੰਟਨ ਹੈ ਇਹ, ਜਾਂ ਤੁਹਾਡੀ ਸ਼ੂਟਿੰਗ ਹੋ ਗਈ ਜਾਂ ਆਰਚਰੀ ਹੋ ਗਈ, ਡਾਈਟ ਇਹਨਾਂ 'ਚ ਵੀ ਚਾਹੀਦੀ ਆ, ਪਰ ਇਹਨਾਂ 'ਚ ਉਨੀ ਸਟਰੈਂਥ ਯੂਜ਼ ਨਹੀਂ ਹੁੰਦੀ ਜਿੰਨੀ ਕਿ ਇਹਦੇ ਵਿੱਚ ਹੁੰਦੀ ਹੈ, ਕਿਉਂ ਇਹਦੇ ਵਿੱਚ ਸਾਰੀ ਸਪੀਡ, ਐਂਡਿਓਰੈਂਸ, ਸਟਰੈਂਥ ਜ਼ਿਆਦਾ ਇਨਵੋਲਵ ਹੁੰਦੀ ਆ। ਇਸ ਲਈ ਇਹਦੇ ਵਿੱਚ ਡਾਈਟ ਵਧੀਆ ਚਾਹੀਦੀ ਹੈ, ਪੂਰੀ ਵਧੀਆ ਡਾਈਟ। ਜੇ ਸਪੋਰਟਸਮੈਨ ਅੱਛਾ ਖਾਊਗਾ, ਉਹ ਇੱਕ ਸਿੱਧੀ ਜਿਹੀ ਐਗਜ਼ਾਮਪਲ ਆ ਜੀ, ਜੇ ਫਿਊਲ ਚੰਗਾ ਹੋਊਗਾ ਤਾਂ ਹੀ ਗੱਡੀ ਵਧੀਆ ਚੱਲੂਗੀ। ਇਹ ਚੀਜ਼ ਹੈ ਜੀ।
ਜਿਵੇਂ ਹੁਣ ਆਪਣੀ ਡਾਈਟ ਦੀ ਗੱਲ ਚੱਲੀ ਆ, ਬਹੁਤ ਸਾਰੇ ਜਿਹੜੇ ਪਲੇਅਰ ਆ ਆਪਣੀ ਘਰੋਂ ਡਾਈਟ ਲੈ ਕੇ ਆਪਣੇ ਆਪ ਨੂੰ ਗੇਮਾਂ ਵਿੱਚ ਕੰਟੀਨਿਊ ਕਰਦੇ ਨੇ। ਕੀ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਡਾਈਟ ਇੱਕ ਮਿਲਦੀ ਹੈ?
ਸਰਕਾਰ ਵੱਲੋਂ ਮਿਲਦੀ ਹੈ ਜੀ। ਜਿੱਦਾਂ ਹੁਣ ਸਾਨੂੰ ਇੱਥੇ ਆਪਾਂ ਬੈਠੇ ਹਾਂ, ਸਾਨੂੰ ਇੱਥੇ ਇੱਕ ਆਪਣਾ ਬੱਚੇ ਜਿਹੜੇ ਛੋਟੇ ਬੱਚੇ ਨੇ ਜੀ, ਉਹਨਾਂ ਨੂੰ ਜਿਵੇਂ ਇੱਕ ਪੈਕਟ ਦੁੱਧ ਦਾ ਜੀ, 2 ਕੇਲੇ ਮਿਲਦੇ ਨੇ ਜੀ, ਪਰ ਇਹ ਇਨਫ ਆ ਜੀ, ਇੰਨੀ ਜ਼ਿਆਦਾ ਨਹੀਂ ਡਾਈਟ, ਮਤਲਬ ਇਹ ਤਾਂ ਬਹੁਤ ਘੱਟ ਆ। ਇਹਨੂੰ ਆਪਾਂ ਕਹਿ ਦਿੰਦੇ ਹਾਂ ਡਾਈਟ, ਮੈਂ ਇਹਨੂੰ ਡਾਈਟ 'ਚ ਨਹੀਂ ਮੰਨਦਾ, ਇਹ ਤਾਂ ਇੱਕ ਆਪਾਂ ਨੂੰ ਰਿਫਰੈਸ਼ਮੈਂਟ ਕਹਿ ਸਕਦੇ ਹਾਂ, ਇਹਨੂੰ ਡਾਈਟ ਨਹੀਂ ਮੰਨ ਸਕਦੇ ਆਪਾਂ। ਡਾਈਟ ਬੱਚੇ ਤੁਸੀਂ ਇੱਕ ਨਾ ਬੱਚਿਆਂ ਦੀ ਚੂਜ਼ ਕਰੋ, ਬੱਚੇ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਪ੍ਰੋਪਰ ਉਹਨਾਂ 'ਤੇ ਵਰਕ ਹੋਣਾ ਚਾਹੀਦਾ ਜੀ। ਉਹਨਾਂ ਨੂੰ ਗੇਮ ਵਾਈਜ਼ ਉਹਨਾਂ ਨੂੰ ਸਿਲੈਕਟ ਕੀਤਾ ਜਾਵੇ ਵੀ ਆਹ ਬੱਚਾ ਆਹ ਗੇਮ ਦੇ ਵਿੱਚ ਜਾਵੇ, ਆਹ ਅਤੇ ਆਹ ਇਹਦੇ ਵਿੱਚ ਜਾਵੇ, ਹੈ ਨਾ। ਕੋਚਿਸ ਨੂੰ ਇਨਵੋਲਵ ਕੀਤਾ ਜਾਵੇ ਪੂਰਾ ਉਹਦੇ ਵਿੱਚ, ਅਤੇ ਉਹਨਾਂ ਦਾ ਇੱਕ ਟੈਲੈਂਟ ਆਇਡੈਂਟੀਫਾਈ ਕੀਤਾ ਜਾਵੇ ਵੀ ਆਹ ਬੱਚਾ ਇਸ ਗੇਮ ਦੇ ਵਿੱਚ ਜਾਊਗਾ ਤਾਂ ਆਹ ਬੱਚਾ ਇਸ ਗੇਮ ਦੇ ਵਿੱਚ ਜਾਊਗਾ। ਡਾਈਟ ਕੋਚਾਂ ਵੱਲੋਂ ਹੀ ਤਿਆਰ ਕੀਤੀ ਜਾਵੇ, ਉਹਨਾਂ ਨਾਲ ਡਾਈਟੀਸ਼ਨ ਐਡ ਕੀਤੇ ਜਾਣ ਅਤੇ ਉਹ ਡਾਈਟ ਫਿੱਟ ਕਰਨ ਦੇ ਕੋਚਾਂ ਨਾਲ ਰਾਏ ਕਰਨ ਵੀ ਤੁਹਾਨੂੰ ਕਿਹੜੀ ਚੀਜ਼ ਕਿਹੜੀ ਕਦੋਂ ਚਾਹੀਦੀ ਆ, ਠੀਕ ਆ। ਕਿਉਂ ਅੱਜ ਕੱਲ੍ਹ ਕੀ ਆ ਵੀ ਉਹ ਕੋਚਾਂ ਦੀ ਰਾਏ ਤੋਂ ਬਿਨਾਂ ਹੀ ਚੱਲ ਰਿਹਾ, ਅਤੇ ਜ਼ਿਆਦਾਤਰ ਮੈਸਾਂ ਦੇ ਵਿੱਚ ਸਪੋਰਟਸ ਦੀਆਂ ਵਿੱਚ ਦਿਲ ਭਰ ਕੇ ਰਿਫਾਇੰਡ, ਠੀਕ ਆ ਜੀ, ਮਾੜੀ ਚਾਹ ਪੱਤੀ ਜਾਂ ਕੁਛ ਵੀ ਮੰਨ ਲਓ ਛੋਟਾ ਸਮਾਨ, ਚੀਨੀ, ਕੋਈ ਹੋਰ ਚੀਜ਼ ਤਾਂ ਐਡ ਨਹੀਂ ਹੋ ਰਹੀ। ਹੁਣ ਜਿਵੇਂ PIS ਚੱਲ ਰਹੀ ਹੈ ਜੀ, ਹਾਂਜੀ, ਚਲੋ ਵਧੀਆ, ਮੈਂ ਕਹਿੰਦਾ ਬਹੁਤ ਵਧੀਆ ਸਪੋਰਟ ਆ ਉਹਦੀ, ਪਰ ਉਹਦੇ ਵਿੱਚ ਵੀ ਮੈਂ ਕਹਿੰਦਾ ਸ਼ੁੱਧ ਡਾਈਟ ਚਾਹੀਦੀ ਆ, ਸਪੋਰਟਸ ਵਾਸਤੇ ਸ਼ੁੱਧ ਡਾਈਟ ਹੋਣੀ ਚਾਹੀਦੀ ਆ। ਰਿਫਾਇੰਡ ਆਇਲ ਜਿਹੜਾ ਪਾਮ ਆਇਲ ਆ, ਉਹ ਸਪੋਰਟਸਮੈਨ ਵਾਸਤੇ ਕੀ ਕਿਸੇ ਬੰਦੇ ਵਾਸਤੇ ਵੀ ਜ਼ਹਿਰ ਆ, ਉਹ ਸ਼ਰੇਆਮ ਵਰਤ ਰਹੇ ਨੇ ਜੀ ਮੈਸਾਂ ਦੇ ਵਿੱਚ, ਅਤੇ ਉਹ ਬੰਦ ਚਾਹੀਦਾ। ਅਤੇ ਇਹਨੂੰ ਵੀ ਇਸ 'ਤੇ ਵੀ ਪੰਜਾਬ ਗੌਰਮੈਂਟ ਨੂੰ ਵਰਕ ਕਰਨਾ ਚਾਹੀਦਾ, ਸਪੋਰਟਸ ਡਿਪਾਰਟਮੈਂਟ ਇਹਦੇ 'ਤੇ ਗੌਰ ਕਰੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਗੌਰਮੈਂਟ ਵੱਲੋਂ ਜਿੰਨੀ ਡਾਈਟ ਮਿਲਣੀ ਚਾਹੀਦੀ ਹੈ ਇੱਕ ਪਲੇਅਰ ਨੂੰ, ਉਨੀ ਡਾਈਟ ਨਹੀਂ ਮਿਲਦੀ ਹੈਗੀ?
ਨਹੀਂ ਜੀ, ਨਹੀਂ ਮਿਲਦੀ ਹੈਗੀ। ਇਹ ਡਾਈਟ ਨਹੀਂ ਜੀ, ਇਹ ਤਾਂ ਮੈਂ ਤੁਹਾਨੂੰ ਕਰਕੇ ਹਟਿਆ ਜੀ, ਪਹਿਲਾਂ ਦੱਸ ਕੇ ਹਟਿਆ, ਇਹ ਤਾਂ ਇੱਕ ਰਿਫਰੈਸ਼ਮੈਂਟ ਆ ਜੀ, ਇਹ ਡਾਈਟ ਥੋੜ੍ਹਾ ਆ। 2 ਕੇਲਿਆਂ ਨਾਲ ਅਤੇ ਇੱਕ ਦੁੱਧ ਦੇ ਪੈਕਟ ਨਾਲ ਬੱਚਾ ਕਿੱਥੋਂ ਡਾਈਟ ਪੂਰੀ ਕਰ ਲੂਗਾ? ਸਵੇਰੇ 3 ਤੋਂ 4 ਘੰਟੇ ਗਰਾਊਂਡ 'ਚ ਰਹਿਣਾ ਅਤੇ ਸ਼ਾਮੀ ਉਹਨੇ 3 ਘੰਟੇ ਗਰਾਊਂਡ 'ਚ ਰਹਿਣਾ, ਉਹ 2 ਕੇਲਿਆਂ ਦੇ ਦੁੱਧ ਨਾਲ ਥੋੜ੍ਹਾ ਚੱਲੂਗਾ। ਕੁਛ ਬੱਚੇ ਹੁੰਦੇ ਨੇ ਜਿਹੜੇ ਘਰੋਂ ਅਫੋਰਡ ਕਰ ਲੈਂਦੇ ਨੇ, ਉਹ ਕਰ ਰਹੇ ਨੇ ਜੀ। ਜਿਹੜਾ ਪੰਜਾਬ ਦਾ ਮਾੜਾ ਮੋਟਾ ਤੁਹਾਨੂੰ ਨਾਂ ਦੀਂਦਾ ਨਾ ਇਹ ਕਿਤੇ, ਉਹ ਬੱਚੇ ਘਰੋਂ ਲਾ ਰਹੇ ਨੇ ਆਪਣੇ।
ਗੌਰਮੈਂਟ ਕੁਛ ਨਹੀਂ ਦੇ ਰਹੀ। ਜੇ ਗੌਰਮੈਂਟ ਦੇ ਸਿਰ 'ਤੇ ਚੱਲਣ ਤਾਂ ਉਹ ਕੱਖ ਵੀ ਨਾ ਹੋਵੇ। ਉਹ ਬੱਚੇ ਘਰੋਂ ਲਾ ਰਹੇ ਨੇ ਆਪਣੇ, ਜਿਹੜੇ ਮਾਂ ਬਾਪ ਪੇਰੈਂਟਸ ਅਫੋਰਡ ਕਰ ਰਹੇ ਨੇ ਉਹ ਬੱਚਿਆਂ ਨੂੰ, ਅਤੇ ਉਹ ਕਰ ਰਹੇ ਨੇ ਜੀ। ਪਰ ਹੁਣ ਜ਼ਿਆਦਾਤਰ ਕੀ ਹੈ, ਮੀਡੀਓਕਰ ਬੰਦਾ ਗੇਮ ਕਰ ਰਿਹਾ, ਉਹ ਪਿਸ ਰਿਹਾ ਅਤੇ ਨਾ ਤਾਂ ਮਾਂ ਬਾਪ ਦੇ ਰਿਹਾ ਅਤੇ ਬੱਚੇ ਦੀ ਮਜਬੂਰੀ ਆ, ਉਹਨੇ ਖਾਣਾ। ਉਹ ਬੱਚਾ ਵਿਚਾਰਾ ਕੋਈ ਦਿਹਾੜੀ ਦੱਪਾ ਕਰਦਾ ਜਾਂ ਕੋਈ ਛੋਟੀ ਮੋਟੀ ਜੋਬ ਕਰਦਾ ਨਾਲ, ਹੈ ਨਾ, ਆਥਣ ਸਵੇਰ ਜਾਂਦਾ ਕਿਤੇ, ਤਾਂ ਵਿਚਾਰਾ ਉਹ ਮਾੜੀ ਮੋਟੀ ਆਪਣੀ ਕਿਤੋਂ ਡਾਈਟ ਪ੍ਰੋਵਾਈਡ ਕਰਦਾ ਜੀ ਆਪਣੀ, ਹੋਰ ਕੀ। ਅਸੀਂ ਵੀ ਕਹਿੰਦੇ ਹਾਂ, ਜੇ ਸਾਡੇ ਹੁਣ ਪੰਜਾਬ ਵੱਲੋਂ ਅਸੀਂ ਖੇਡਦੇ ਹਾਂ ਜਾਂ ਅਸੀਂ ਕੋਚਿੰਗ ਕਰਦੇ ਹਾਂ ਪੰਜਾਬ ਹੈ ਨਾ ਕਰਾਉਂਦੇ ਹਾਂ, ਹੁਣ ਜਿਹੜੇ ਬੱਚੇ ਨੇ ਯਾਰ ਉਹ ਪੰਜਾਬ ਪਿੱਛੇ ਮਰਦੇ ਨੇ ਜਾ ਕੇ ਅਦਰ ਸਟੇਟ ਦੇ ਵਿੱਚ ਆਪਣਾ ਖੂਨ ਪਸੀਨਾ ਇੱਕ ਕਰਦੇ ਨੇ, ਫਿਰ ਕਿਤੇ ਪੰਜਾਬ ਵਾਸਤੇ ਮੈਡਲ ਲੈ ਕੇ ਆਉਂਦੇ ਨੇ। ਇੱਥੇ ਸਾਡੇ ਇਹੋ ਜਿਹੇ ਬੰਦੇ ਬੈਠੇ ਨੇ, ਕਦੇ ਉਹਨਾਂ ਬੱਚਿਆਂ ਨੂੰ ਬੁਲਾ ਕੇ ਇੱਕ ਚਾਹ ਦਾ ਕੱਪ ਨਹੀਂ ਪਿਲਾਉਂਦੇ, ਵੀ ਉਹਨਾਂ ਨੂੰ ਐਪਰੀਸ਼ੀਏਸ਼ਨ ਨਹੀਂ ਕਰਦੇ। ਐਪਰੀਸ਼ੀਏਸ਼ਨ ਕਰਨਾ ਬਹੁਤ ਜ਼ਰੂਰੀ ਆ। ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਪੰਜਾਬ ਦੇ ਆ ਬੱਚੇ ਨੇ, ਉਹਨਾਂ ਬੱਚਿਆਂ ਨੂੰ ਵੀ ਪਤਾ ਲੱਗੂ ਵੀ ਆਹ ਨਾ ਬੱਚਿਆਂ ਨੇ ਆਹ ਅਚੀਵਮੈਂਟ ਆ ਅਤੇ ਇਹਨਾਂ ਨੇ ਆਹ ਮੈਡਲ ਲੈ ਕੇ ਆਏ ਨੇ, ਉਹਨਾਂ ਨੂੰ ਕਿਤੇ ਬੁਲਾਉਣ, ਕਿਸੇ ਡਿਪਾਰਟਮੈਂਟ 'ਚ ਬੁਲਾਉਣ, ਉਹਨਾਂ ਨੂੰ ਬੁਲਾ ਕੇ ਚਾਹ ਦਾ ਕੱਪ ਹੀ ਪਿਲਾ ਦੇਣ। ਇਹ ਫਰਜ਼ ਨਹੀਂ ਬਣਦਾ ਉਹਨਾਂ ਦਾ?
ਜਿਹੜਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਜਿਹੜੀਆਂ ਰਿਕੁਆਇਰਮੈਂਟਸ, ਜੋ ਜੋ ਜ਼ਰੂਰਤੀ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਨਹੀਂ ਮਿਲ ਰਹੀਆਂ। ਕਿਤੇ ਨਾ ਕਿਤੇ ਲੱਗ ਰਿਹਾ ਕਿ ਪੰਜਾਬ ਦੇ ਖਿਡਾਰੀਆਂ ਨਾਲ ਇਹੋ ਜਿਹਾ ਵਿਤਕਰਾ ਹੋ ਰਿਹਾ ਹੈਗਾ?
ਦੇਖੋ ਜੀ, ਵਿਤਕਰਾ ਤਾਂ ਮੈਂ ਸਮਝਦਾ ਵੀ ਛੋਟੇ ਲੈਵਲ ਦਾ ਜਿਹੜਾ ਪਲੇਅਰ ਆ, ਜਿਹੜਾ ਨੈਸ਼ਨਲ ਲੈਵਲ ਦਾ ਮੰਨ ਲੈਂਦੇ ਆਪਾਂ, ਨੈਸ਼ਨਲ ਲੈਵਲ ਦਾ ਹੀ ਪਲੇਅਰ ਮੈਂ ਛੋਟੇ ਲੈਵਲ ਦਾ ਨਹੀਂ ਮੰਨੂਗਾ। ਸਟੇਟ ਤੋਂ ਕਹਿੰਦੇ ਨੇ ਵੀ ਸਟੇਟ ਤੋਂ ਬੰਦਾ ਸ਼ੁਰੂ ਹੁੰਦਾ, ਫਿਰ ਨੈਸ਼ਨਲ ਜਾਂਦਾ, ਨੈਸ਼ਨਲ 'ਚ ਮੈਡਲ ਲੈਂਦਾ। ਹੁਣ ਨੈਸ਼ਨਲ ਲੈਵਲ ਤੁਸੀਂ ਹਰੇਕ ਗੇਮ 'ਚ ਚਲੇ ਜਾਓ, ਹਾਕੀ ਲਾ ਲਓ, ਆਪਣਾ ਸਾਈਕਲਿੰਗ ਲਾ ਲਓ, ਐਥਲੈਟਿਕ ਲਾ ਲਓ, ਵੇਟ ਲਿਫਟਿੰਗ ਲਾ ਲਓ, ਕਿੰਨੀਆਂ ਗੇਮਸ ਨੇ ਹੋਰ, ਵਾਲੀਬਾਲ ਲਾ ਲਓ, ਫੁੱਟਬਾਲ ਲਾ ਲਓ, ਠੀਕ ਆ ਜੀ। ਇਹਨਾਂ ਦੇ ਵਿੱਚ ਜਿਹੜੇ ਨੈਸ਼ਨਲ ਲੈਵਲ ਦੇ ਪਲੇਅਰ ਨੇ ਜਾਂ ਆਲ ਇੰਡੀਆ ਲੈਵਲ ਦੇ ਪਲੇਅਰ ਨੇ, ਆਲ ਇੰਡੀਆ ਯੂਨੀਵਰਸਿਟੀ ਖੇਡਦੇ ਨੇ ਜਿਹੜੇ ਬੱਚੇ, ਉਹਨਾਂ ਨੂੰ ਕਿੰਨਿਆਂ ਕੁ ਨੂੰ ਜੋਬ ਮਿਲੀ ਹੈ? ਬਹੁਤ ਰੇਅਰ ਬੰਦੇ ਨੇ ਜਿਨ੍ਹਾਂ ਨੂੰ ਜੋਬ ਮਿਲੀ ਹੈ। ਬਾਕੀ ਕੋਈ ਵਿਚਾਰਾ ਛੋਟਾ ਜ਼ਿਮੀਂਦਾਰ ਸੀ, ਕੋਈ ਉਹ ਖੇਤੀ 'ਚ ਲੱਗ ਗਿਆ ਜਾਂ ਕੋਈ ਛੋਟੀ ਕਿਸੇ ਪ੍ਰਾਈਵੇਟ ਜੋਬ 'ਤੇ ਲੱਗਿਆ ਹੋਇਆ ਵਿਚਾਰਾ। ਇਹ ਇਹਨਾਂ ਵਿਚਾਰਾ ਕੋਈ ਜਾਂ ਕੋਈ ਮਜ਼ਦੂਰੀ ਕਰਦਾ ਜਾਂ ਕੋਈ ਹੱਥੀਂ ਹੈਂਡ ਵਰਕ ਕਰਨ ਲੱਗ ਗਿਆ, ਕੋਈ ਇਹੋ ਜਿਹੇ ਕੰਮਾਂ ਕਾਰਾਂ 'ਚ। ਅਸਲ ਉਹਨਾਂ ਨੇ ਬੱਚਿਆਂ ਨੂੰ ਤੁਸੀਂ ਅੱਜ ਆਵਾਜ਼ ਮਾਰ ਲਓ, ਤੁਸੀਂ ਲੈ ਇੱਕ ਇੰਟਰਵਿਊ ਰੱਖ ਲਓ ਨਾ, ਤੁਸੀਂ ਕਹਿ ਦਿਓ ਵੀ ਜਿਹੜੇ ਪੰਜਾਬ ਦੇ ਚੰਗੇ ਪਲੇਅਰ ਨੇ, ਜਿਨ੍ਹਾਂ ਜਿਨ੍ਹਾਂ ਵਧੀਆ ਕੀਤਾ ਪੰਜਾਬ ਲਈ, ਅੱਜ ਆਵਾਜ਼ ਮਾਰ ਲਓ, ਲੈ ਤੁਹਾਨੂੰ ਹਜ਼ਾਰਾਂ ਦੀ ਗਿਣਤੀ 'ਚ ਜਵਾਕ ਮਿਲ ਜੂਗਾ। ਅੱਜ ਤੋਂ ਨਹੀਂ, 1990 ਤੋਂ ਪਿੱਛੇ ਦੇ ਜਵਾਕ ਤੁਹਾਡੇ ਕੋਲ ਆ ਜਾਣਗੇ। ਇਹ ਕਿਸੇ ਦਾ ਟਾਈਮ ਹੁੰਦਾ ਸੀ ਪੰਜਾਬ ਦੇ ਵਿੱਚ, ਮੈਂ ਅੱਜ ਵੀ ਉਹ ਇਨਸਾਨ ਦਾ ਨਾਮ ਲੈਂਦਾ, ਮੈਨੂੰ ਕੋਈ ਝੱਕ ਨਹੀਂ ਹੈਗੀ। DGP ਹੁੰਦੇ ਸੀ ਪੰਜਾਬ ਦੇ ਭੁੱਲਰ ਸਾਹਿਬ, ਮਹਿਲ ਸਿੰਘ ਭੁੱਲਰ। ਕਿਸੇ ਟਾਈਮ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਸਪੋਰਟਸਮੈਨ ਨਹੀਂ ਸੀ ਜਿਹਨੂੰ ਨਹੀਂ ਨੌਕਰੀ ਦਿੱਤੀ ਸੀ। ਸਾਰਿਆਂ ਨੂੰ ਪੰਜਾਬ ਦੇ ਵਿੱਚ ਚੱਕ ਕੇ ਉਹਨਾਂ ਨੇ ਆਪ 'ਚ ਬੰਦੇ ਬੁਲਾ ਬੁਲਾ ਕੇ ਭਰਤੀ ਕੀਤੇ ਨੇ। ਅੱਜ ਸਾਡੇ ਅਫਸਰ ਵੀ ਸੁੱਤੇ ਪਏ ਨੇ, ਕੋਈ ਨਹੀਂ ਕਹਿੰਦਾ ਹੈਗਾ ਵੀ ਅਸੀਂ ਯਾਰ ਸਪੋਰਟਸਮੈਨ ਨੂੰ ਭਰਤੀ ਕਰਨ ਤੁਸੀਂ ਲੈ ਕੇ ਆਓ ਸਾਡੇ ਕੋਲ।
ਸਭ ਨਸ਼ੇ ਪਿੱਛੇ ਸਾਰੇ ਰੌਲਾ ਪਾਉਂਦੇ ਨੇ, ਨਸ਼ਾ ਬੰਦ ਕਰ ਦਿਓ ਜੀ, ਨਸ਼ਾ। ਅੱਛਾ, ਨਸ਼ੇ ਦੇ ਸੌਦਾਗਰਾਂ ਨੂੰ ਕੋਈ ਨਹੀਂ ਫੜਦਾ, ਠੀਕ ਹੈ ਜੀ, ਬੜਿਆਂ ਨੂੰ ਕੋਈ ਨਹੀਂ ਫੜਦਾ, ਛੋਟਿਆਂ ਨੂੰ ਆ ਚੱਕ ਚੱਕ ਕੇ ਡੰਡਾ ਫੇਰੀ ਜਾਂਦੇ ਨੇ ਉਹਨਾਂ ਦੇ, ਉਹ ਕੰਮ ਕਰਦੇ ਨੇ। ਅੱਛਾ, ਪੁਲਿਸ ਜਿਹੜੇ ਵਿਚਾਰੇ ਮੇਰੇ ਵਰਗੇ ਜਾਂ ਲੱਗਦੇ, ਉਹ ਮਜਬੂਰ ਨੇ ਨੌਕਰੀ ਵਾਲੇ, ਉਹ ਵਿਚਾਰਿਆਂ ਨੂੰ ਕੰਮ ਕਰ, ਕਿਸੇ ਨੂੰ ਫੜ ਕੇ ਅੰਦਰ ਕਰ ਦਿਓ ਜਾਂ ਬਾਹਰ ਕਰ ਲਓ, ਕੋਈ ਦਾ ਲੀਡਰ ਦਾ ਫੋਨ ਆ ਜਾਂਦਾ ਜੀ ਇਹਨੂੰ ਬਾਹਰ ਕਰੋ ਜੀ, ਆਪਣਾ ਬੰਦਾ ਜੀ, ਇਹਨੇ ਵੋਟਾਂ 'ਚ ਮੈਨੂੰ ਸਪੋਰਟ ਕਰੀ ਹੈ ਜੀ, ਠੀਕ ਹੈ ਜੀ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਨਹੀਂ ਮੈਂ ਇਹ ਗੱਲ ਤੁਹਾਨੂੰ ਸ਼ਰਤੀਆ ਕਹਿ ਸਕਦਾ ਵੀ ਇਹ ਪੰਜਾਬ ਦਾ ਨਹੀਂ ਸੁਧਾਰ ਹੋ ਸਕਦਾ। ਪੰਜਾਬ ਦਾ ਸੁਧਾਰ ਕਰਨਾ ਤਾਂ ਤੁਸੀਂ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਓ, ਠੀਕ ਆ ਜੀ, ਬੱਚਿਆਂ ਨੂੰ ਖੇਡਾਂ ਬਾਰੇ ਉਤਸ਼ਾਹਿਤ ਕਰੋ, ਸਕੂਲਾਂ 'ਚ ਜਾਓ, ਸਕੂਲਾਂ 'ਚ ਜਵਾਕਾਂ ਨੂੰ ਟ੍ਰੇਨਡ ਕਰੋ। ਜਿਹੜੇ DP teacher ਨੇ ਜਾਂ ਫਿਜ਼ੀਕਲ ਟੀਚਰ ਨੇ, ਉਹ ਹੁਣ ਮੈਨੂੰ ਲੱਗਦਾ ਵੀ ਉਹ ਕਮਰਿਆਂ 'ਚ ਸਪੋਰਟਸ ਕਰਾਉਣ ਲੱਗ ਗਏ, ਉਹ ਕਮਰਿਆਂ 'ਚੋਂ ਬਾਹਰ ਨਹੀਂ ਕੱਢਦੇ। ਇੱਕ 45 ਮਿੰਟ ਦਾ ਪੀਰੀਅਡ ਹੁੰਦਾ ਜਿਹਨੂੰ ਉਹ ਕਮਰਿਆਂ ਦੇ ਵਿੱਚ ਸਪੋਰਟਸ ਕਰਾਉਂਦੇ ਨੇ। ਬਹੁਤ ਘੱਟ ਟੀਚਰ ਨੇ ਜਿਹੜੇ ਇੰਟਰਸਟਿਡ ਨੇ। ਉਹਨਾਂ ਨੂੰ ਇੰਟਰਸਟਿਡ ਕਿਉਂ, ਉਹਨਾਂ ਨੂੰ ਇੰਟਰਸਟ ਪੈਦਾ ਕਰਿਆ ਜਾਵੇ, ਉਹਨਾਂ ਨੂੰ ਸਹੂਲਤ ਦਿੱਤੀ ਜਾਵੇ, ਉਹਨਾਂ ਨੂੰ ਚੰਗੇ ਗਰਾਊਂਡ ਦਿੱਤੇ ਜਾਣ। ਅੱਜ ਤੁਸੀਂ ਦੇਖ ਲਓ ਸਰਕਾਰੀ ਸਕੂਲਾਂ 'ਚ ਜਾ ਕੇ, ਅੱਜ ਤੁਸੀਂ ਇੱਧਰ ਮੁੱਲਾਂਪੁਰ ਸਾਈਡ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ, ਬਹੁਤ ਸਰਕਾਰੀ ਸਕੂਲ ਨੇ, ਬਹੁਤ ਸਰਕਾਰੀ ਸਕੂਲ ਐਸੇ ਵੀ ਨੇ ਜਿਹੜੇ ਗਰਾਊਂਡ ਬਹੁਤ ਮੇਨਟੇਨ ਨੇ, ਉਹ ਟੀਚਰਾਂ ਦੇ ਸਦਕਾ। ਬਹੁਤ ਟੀਚਰ ਨੇ, ਮੈਂ ਇਹ ਨਹੀਂ ਕਹਿੰਦਾ ਸਾਰਿਆਂ ਨੂੰ ਨਹੀਂ ਨਾਂ ਲੈਂਦਾ, ਬਹੁਤ ਟੀਚਰ ਨੇ ਜਿਹੜੇ ਕੰਮ ਕਰ ਰਹੇ ਨੇ ਵਿਚਾਰੇ, ਉਹਨਾਂ ਦੇ ਸਿਰ 'ਤੇ ਹੀ ਜਿਹੜਾ ਥੋੜ੍ਹਾ ਬਹੁਤ ਚੱਲਾ ਪੰਜਾਬ ਦਾ ਚੱਲ ਰਿਹਾ, ਉਹਨਾਂ ਦੇ ਸਿਰ 'ਤੇ ਹੀ ਚੱਲ ਰਿਹਾ। ਪਰ ਬਹੁਤ ਸਕੂਲ ਅੱਜ ਐਸੇ ਨੇ ਜਿੱਥੇ ਸਹੂਲਤ ਕੋਈ ਨਹੀਂ ਹੈਗੀ, ਉਹ ਟੀਚਰ ਆਪਣੇ ਪੱਲਿਓਂ ਵੀ ਚਲਾ ਰਹੇ ਨੇ ਕੁਛ। ਮੈਂ ਇਹਦੇ ਵਿੱਚ ਤੁਸੀਂ ਹੁਣ ਦੇਖ ਲਓ, ਤੁਸੀਂ ਕਿੰਨੇ ਟੀਚਰ ਇੰਟਰਵਿਊ ਵੀ ਕਰ ਰਹੇ ਨੇ ਜਾਂ ਨਾ, ਉਹ ਆਪਣੇ ਪੱਲਿਓਂ ਗਰਾਊਂਡ ਚਲਾ ਰਹੇ ਨੇ। ਪਰ ਬਹੁਤ ਗਰਾਊਂਡ ਇਹੋ ਜਿਹੇ ਨੇ ਜਿਹੜੇ ਸੁੰਨਸਾਨ ਪਏ ਨੇ, ਉਹਨਾਂ 'ਚ ਬੰਦੇ ਬੰਦੇ ਜਿੱਡਾ ਘਾਹ ਖੜ੍ਹਾ ਅਤੇ ਉੱਥੇ ਕੋਈ ਜਾਣ ਉਹਦਾ ਕੋਈ ਸੁਣਨ ਵਾਲਾ ਨਹੀਂ ਹੈਗਾ ਉਹਨਾਂ ਦੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸੁਖਬੀਰ ਜੀ, ਤੁਸੀਂ ਬਹੁਤ ਸਾਰੀਆਂ ਗੱਲਾਂ ਤੇ ਇਹੋ ਜਿਹੀਆਂ ਤੇ ਚਾਨਣਾ ਪਾਇਆ ਜਿਹੜੀਆਂ ਕਿ ਸਟੂਡੈਂਟਸ ਨੂੰ, ਜਿਹੜੇ ਪਲੇਅਰ ਨੇ, ਖਿਡਾਰੀ ਨੇ, ਪੰਜਾਬ ਦੇ ਖਿਡਾਰੀ ਹੈ, ਉਹ ਬਹੁਤ ਵਧੀਆ ਰਿਜ਼ਲਟ ਲਿਆ ਕੇ ਦੇ ਸਕਦੇ ਨੇ। ਉਹਨਾਂ ਨੂੰ ਪ੍ਰੋਪਰ ਡਾਈਟ ਮਿਲੇ, ਉਹਨਾਂ ਨੂੰ ਸਰਕਾਰ ਪ੍ਰੋਪਰ ਸਪੋਰਟ ਕਰੇ, ਉਹਨਾਂ ਦੀਆਂ ਸਾਰੀਆਂ ਉਹ ਜ਼ਰੂਰਤਾਂ ਪੂਰੀਆਂ ਕਰਨ ਤੇ ਤਾਂ ਜੋ ਖਿਡਾਰੀ ਅੱਛਾ ਖੇਡ ਕੇ ਆਪਣਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਦੇ ਨੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।